ਆਪਾਂ ਕਦੇ ਸੀਡ ਟਰੀਟਮੈਂਟ ਕੀਤਾ? ਨਹੀਂ ਨਾ। ਆਪਾਂ ਕੈਮੀਕਲ ਨਹੀਂ ਲੈਣਾ। ਕੈਮੀਕਲ ਲਾ ਲਿਆ ਤਾਂ ਫਿਰ ਆਪਾਂ ਘਰ ਦੀ ਸਬਜ਼ੀ ਖਾਣ ਦਾ ਕੀ ਫਾਇਦਾ? ਹੁਣ ਦੋਸਤੋ, ਗਰਮੀਆਂ ਵਾਲੀਆਂ ਸਬਜ਼ੀਆਂ ਤਾਂ ਹਰ ਕਿਸਾਨ ਵੀਰ ਲਾਉਂਦਾ, ਪਰੰਤੂ ਜਦੋਂ ਆਪਾਂ ਇਹ ਸਬਜ਼ੀਆਂ ਲਾਉਂਦੇ ਆ, ਜਿਵੇਂ ਕੱਦੂ, ਕਰੇਲੇ, ਭਿੰਡੀਆਂ, ਚੌਲੇ, ਜਦੋਂ ਇਹ ਸਾਰੀਆਂ ਸਬਜ਼ੀਆਂ ਲਾਉਂਦੇ ਆ ਤਾਂ ਕਈ ਪਰੇਸ਼ਾਨੀਆਂ ਆਪਣੇ ਕਿਸਾਨ ਵੀਰਾਂ ਨੂੰ ਹੁੰਦੀਆਂ। ਪਹਿਲਾ ਕਿ ਕਈ ਵਾਰ ਤਾਂ ਇਹ ਉੱਗਦੀਆਂ ਹੀ ਨਹੀਂ। ਦੂਜਾ, ਜੇ ਉੱਗਦੀਆਂ ਵੀ ਆ ਤਾਂ ਬਹੁਤ ਜ਼ਿਆਦਾ ਘੱਟ ਉੱਗਦੀਆਂ, ਗਰੋਥ ਬਹੁਤ ਹੌਲੀ ਹੌਲੀ ਹੁੰਦੀ ਆ, ਛੇਤੀ ਛੇਤੀ ਇਹ ਤਿਆਰ ਹੀ ਨਹੀਂ ਹੁੰਦੀਆਂ। ਪਰੰਤੂ ਜਿਹੜਾ ਮੈਂ ਅੱਜ ਤੁਹਾਨੂੰ ਫਾਰਮੂਲਾ ਦੱਸਣ ਜਾ ਰਿਹਾ ਨਾ, ਜੇਕਰ ਤੁਸੀਂ ਇੱਕ ਵਾਰ ਇਹਦੀ ਵਰਤੋਂ ਕਰ ਲਈ, ਆਪਾਂ ਕੋਈ ਮਰਜ਼ੀ ਸਬਜ਼ੀ ਆ ਯਾਰ, ਚਾਹੇ ਕੱਦੂ ਲਾਉਣੇ ਆ, ਚਾਹੇ ਭਿੰਡੀ, ਚਾਹੇ ਚੌਲੇ, ਕੋਈ ਮਰਜ਼ੀ ਸਬਜ਼ੀ ਲਾਉਣੀ ਆ, ਬਸ ਹਰ ਇੱਕ ਸਬਜ਼ੀ ਦੇ ਵਿੱਚ ਜਦੋਂ ਆਪਾਂ ਲਾਉਣੀ ਆ, ਉਹਦੇ ਵਿੱਚ ਇਹ ਫਾਰਮੂਲਾ ਵਰਤਣਾ। ਤੁਹਾਡੀ ਜਿਹੜੀ ਸਬਜ਼ੀ ਆ, ਜਿੰਨੀ ਮਰਜ਼ੀ ਆ ਯਾਰ, ਉਹ ਸਾਰੀ ਦੀ ਸਾਰੀ ਉਗਰੂਗੀ, ਛੇਤੀ ਉਗਰੂਗੀ ਤੇ ਫਲ ਵੀ ਬਹੁਤ ਸੋਹਣਾ ਚੱਕੂਗੀ ਤੇ ਫਲ ਵੀ ਛੇਤੀ ਆਊਗਾ। ਆਪਾਂ ਕਰਨਾ ਕੀ ਆ? ਹੁਣ ਆਪਾਂ ਸਬਜ਼ੀਆਂ ਲਿਆਉਂਦੇ ਆਪਣੇ ਕਿਸਾਨ ਵੀਰ, ਛੇਤੀ ਛੇਤੀ ਉਹਨੂੰ ਬਸ ਬੀਜਣ ਦੀ ਕਾਹਲੀ ਹੋ ਜਾਂਦੀ ਆ। ਆਪਾਂ ਕਦੇ ਸੀਡ ਟਰੀਟਮੈਂਟ ਕੀਤਾ? ਨਹੀਂ ਨਾ। ਆਪਾਂ ਕੀ ਕਰਨਾ? ਸਭ ਤੋਂ ਪਹਿਲਾਂ ਤਾਂ ਜੇਕਰ ਆਪਾਂ ਸਬਜ਼ੀ ਲਾਉਣੀ ਆ, ਜਿਹੜਾ ਵੀ ਬੀਜ ਆ, ਆਪਾਂ ਉਹਨੂੰ ਪਹਿਲਾਂ ਤਾਂ ਦਸ ਤੋਂ ਬਾਰਾਂ ਘੰਟੇ ਪਾਣੀ ਦੇ ਵਿੱਚ ਰੱਖਣਾ ਗਾ। ਉਸ ਤੋਂ ਬਾਅਦ ਪਾਣੀ ਦੇ ਵਿੱਚ ਰੱਖਣ ਤੋਂ ਬਾਅਦ ਆਪਾਂ ਕੀ ਕਰਨਾ ਇਹਦਾ ਸੀਡ ਟਰੀਟਮੈਂਟ। ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਨਾ, ਬਾਜ਼ਾਰ ਦੇ ਵਿੱਚ ਕਾਫੀ ਤਰ੍ਹਾਂ ਦੇ ਫੰਗੀਸਾਈਡ ਆਉਂਦੇ ਆ, ਆਪਾਂ ਕੈਮੀਕਲ ਨਹੀਂ ਲੈਣਾ। ਕੈਮੀਕਲ ਲਾ ਲਿਆ ਤਾਂ ਫਿਰ ਆਪਾਂ ਘਰ ਦੀ ਸਬਜ਼ੀ ਖਾਣ ਦਾ ਕੀ ਫਾਇਦਾ? ਆਪਾਂ ਕੀ ਕਰਨਾ, ਜੈਵਿਕ ਦੇ ਵਿੱਚ ਇੱਕ ਫੰਗੀਸਾਈਡ ਆਉਂਦਾ ਟ੍ਰਾਈਕੋਡਰਮਾ। ਉਹ ਕੀ ਕਰਨਾ ਆਪਾਂ ਸੌ ਗ੍ਰਾਮ ਬੀਜ ਮਗਰ ਇੱਕ ਦੋ ਗ੍ਰਾਮ ਹੀ ਲਾਉਣਾ, ਇਸ ਤੋਂ ਵੱਧ ਨਹੀਂ ਲਾਉਣਾ, ਵਾਧੂ ਆ ਇੰਨਾ। ਹੁਣ ਇਹ ਜੈਵਿਕ ਫੰਗੀਸਾਈਡ ਕੀ ਹੁੰਦਾ? ਇਹ ਆਪਣੀ ਮਿੱਤਰ ਫੰਗਸ ਹੁੰਦੀ ਹੈ ਜਿਹੜੀ ਕਿ ਦੁਸ਼ਮਣ ਫੰਗਸ ਨੂੰ ਖਾ ਜਾਂਦੀ ਆ, ਤੇ ਇਸ ਦੇ ਨਾਲ ਆਪਣਾ ਜਿਹੜਾ ਸੀਡ ਆ ਬਹੁਤ ਛੇਤੀ ਉੱਗਦਾ ਗਾ ਤੇ ਜੜ੍ਹਾਂ ਵੀ ਸਾਫ਼ ਸੁਥਰੀਆਂ ਰਹਿੰਦੀਆਂ, ਜਿਹਦੇ ਕਰਕੇ ਜਿਹੜੀ ਆਪਣੀ ਜ਼ਮੀਨ ਵਿੱਚ ਖੁਰਾਕ ਹੁੰਦੀ ਹੈਗੀ ਉਹ ਚੰਗੀ ਤਰ੍ਹਾਂ ਆਪਣਾ ਜਿਹੜਾ ਸਬਜ਼ੀ ਆ ਉਹ ਲੈ ਲੈਂਦੀ ਹੈ, ਜਿਹਦੇ ਕਰਕੇ ਗਰੋਥ ਵੀ ਚੰਗੀ ਕਰਦੀ ਹੈ ਤੇ ਫਲ ਵੀ ਛੇਤੀ ਲੱਗਦਾ। ਤੇ ਦੂਜਾ ਆਪਾਂ ਨਾਲ ਕੀ ਲੈਣਾ? ਹਿਊਮਿਕ ਐਸਿਡ। ਹਿਊਮਿਕ ਐਸਿਡ ਵੀ ਆਪਣੇ ਬਾਜ਼ਾਰ ਦੇ ਵਿੱਚ ਕਾਫੀ ਤਰ੍ਹਾਂ ਦੇ ਆਉਂਦੀ ਹੈਗੀ। ਆਪਾਂ ਜਿਹੜਾ ਸੀਡ ਟਰੀਟਮੈਂਟ ਵਾਲਾ ਲਿਕੁਇਡ ਹਿਊਮਿਕ ਐਸਿਡ ਆ ਨਾ, ਉਹੀ ਲੈਣਾ। ਕਿੰਨਾ ਲੈਣਾ ਗਾ? ਸੌ ਗ੍ਰਾਮ ਬੀਜ ਮਗਰ ਦਸ ਗ੍ਰਾਮ ਵਾਧੂ ਆ ਇਹ। ਹੁਣ ਇਹਦਾ ਕੀ ਕੰਮ ਆ? ਇਹਨੇ ਜੜ੍ਹਾਂ ਦੀ ਗਰੋਥ ਕਰਾਉਣੀ ਆ। ਹੁਣ ਜੇਕਰ ਜੜ੍ਹਾਂ ਦੀ ਗਰੋਥ ਹੋਊਗੀ ਫਿਰ ਹੀ ਉੱਪਰ ਨੂੰ ਸਾਈਜ਼ ਜ਼ਿਆਦਾ ਹੋਊਗਾ, ਫਿਰ ਹੀ ਉਹਨੂੰ ਫਲ ਜ਼ਿਆਦਾ ਹੋਊਗਾ, ਫਿਰ ਹੀ ਉਹਦਾ ਜੁੱਸਾ ਬਣੂਗਾ। ਤਾਂ ਦੋਸਤੋ ਆਪਾਂ ਹਿਊਮਿਕ ਐਸਿਡ ਤੇ ਟ੍ਰਾਈਕੋਡਰਮਾ ਇਹਨਾਂ ਦੋਨਾਂ ਨਾਲ ਆਪਣਾ ਬੀਜ ਸੋਧ ਲੈਣਾ ਤੇ ਬਸ ਉਸ ਤੋਂ ਬਾਅਦ ਹੀ ਆਪਾਂ ਆਪਣੇ ਜਿਹੜੀ ਆਪਾਂ ਕਿਆਰੀ ਤਿਆਰ ਕੀਤੀ ਆ ਉਹਦੇ ਵਿੱਚ ਬੀਜ ਲਾਉਣਾ ਗਾ। ਬਸ ਆਹ ਨਿੱਕਾ ਜਿਹਾ ਕੰਮ ਆ, ਕੋਈ ਬੜਾ ਮਹਿੰਗਾ ਸੌਦਾ ਨਹੀਂ ਨਾ, ਸਿੰਪਲ ਜਿਹਾ ਕੰਮ ਆ। ਬਸ ਆਹ ਕੰਮ ਕਰਿਓ, ਤੁਹਾਡੇ ਕਦੇ ਸਬਜ਼ੀ ਨਹੀਂ ਮੁੱਕਣੀ, ਤੁਹਾਡਾ ਜਿਹੜਾ ਬੀਜ ਆ ਉਹ ਸੌ ਪਰਸੈਂਟ ਉੱਗਰੂਗਾ। ਤਾਂ ਦੋਸਤੋ ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।